ਕੈਨੇਡਾ ਕਬੱਡੀ ਕੱਪ ਦੇ ਬੈਸਟ ਸਟਾਪਰ ਉੱਨੀ ਸੌ ਇਕਾਨਵੇਂ ਦੇ ਵਿੱਚ ਨੇਕੀ ਸਿੱਧਵਾਂ ਦੋਨਾ, ਬਾਨਵੇਂ ਚ ਮੇਜਰ ਗਾਖਲ, ਤਰਾਨਵੇਂ ਚ ਮੇਜਰ ਗਾਖਲ, ਚੁਰਾਨਵੇਂ ਚ ਕਾਲਾ ਗਾਜੀਆਣੀਆਂ, ਪਚਾਨਵੇਂ ਚ ਕਾਲਾ ਗਾਜੀਆਣੀਆਂ, ਛਿਆਨਵੇਂ ਚ ਦੀਪਾ ਮਠੱਡਾ, ਸਤਾਨਵੇਂ ਚ ਦੀਪਾ ਮਠੱਡਾ, ਅਠਾਨਵੇਂ ਚ ਜੀਤਾ ਮੌੜ ਕਾਲੇ ਸੰਘਿਆਂ ਵਾਲਾ, ਨੜਿੰਨਵੇਂ ਚ ਫਿੱਡੀ ਝਾੜ ਸਾਹਿਬ, ਦੋ ਹਜ਼ਾਰ ਚ ਗੁਲਜ਼ਾਰ ਸਿੱਧਵਾਂ, ਇੱਕ ਚ ਭੀਰਾ ਸਿੱਧਵਾਂ ਦੋਨਾ, ਦੋ ਚ ਜੀਤੀ ਕੂਨਰ, ਤਿੰਨ ਚ ਜੀਤੀ ਕੂਨਰ, ਚਾਰ ਚ ਸੋਨੀ ਸਨੇਤ, ਪੰਜ ਚ ਸੋਨੀ ਸਨੇਤ ਤੇ ਜਤਿੰਦਰ ਦੜਵਿੰਡੀ, ਛੇ ਚ ਮੀਕ ਸਿਆਟਲ, ਸੱਤ ਚ ਬਿੱਟੂ ਦਗਾਲ, ਅੱਠ ਚ ਮੀਕ ਸਿਆਟਲ, ਨੌ ਚ ਮੰਗੀ ਬੱਗਾ ਪਿੰਡ, ਦਸ ਚ ਪਾਲਾ ਜਲਾਲਪੁਰੀਆ, ਗਿਆਰਾਂ ਚ ਸੁੱਖਾ ਪੜਾਲ, ਬਾਰਾਂ ਚ ਪਾਲਾ ਜਲਾਲਪੁਰੀਆ, ਤੇਰਾਂ ਚ ਜੀਤੀ ਕੂਨਰ, ਚੌਦਾਂ ਚ ਮੀਕ ਸਿਆਟਲ, ਪੰਦਰਾਂ ਚ ਪਾਲਾ ਜਲਾਲਪੁਰੀਆ, ਸੋਲਾਂ ਚ ਫਰਿਆਦ ਅਲੀ ਤੇ ਯਾਦ ਕੋਟਲੀ, ਇਹ ਸਾਂਝੇ ਤੌਰ ਤੇ ਬੈਸਟ ਰਹੇ ਆ। ਸਤਾਰਾਂ ਚ ਕਮਲ ਟਿੱਬਾ, ਅਠਾਰਾਂ ਚ ਅਰਸ ਚੋਲਾ ਤੇ ਬਾਈ ਚ ਫਰਿਆਦ ਅਲੀ, ਤੇਈ ਚ ਰਵੀ ਸਾਹੋਕੀ।